ਆਪਾਂ ਵਲੌਗ ਵਾਸਤੇ ਆਪਾਂ ਆਏ ਹਾਂ Ludhiana. ਆਓ ਬੈਠੇ ਆ ਵਰੁਣ ਜੀ। ਲਓ ਜੀ, ਇਹ ਬੈਠੇ ਆ ਹਰਮਨ ਜੀ, Harman traders Ludhiana. ਵੀ ਆ ਬਿੰਨੀ ਜਿਹੜਾ, ਇਹਨੂੰ ਕੋਈ ਵੀ ਮਾਲ ਪਸੰਦ ਨਹੀਂ ਆਉਂਦਾ, ਪਤਾ ਨਹੀਂ ਕਿਆ ਬੰਦਾ ਆ। ਐਨ ਐਕਸ ਜੀ ਮਾਡਲ ਹੈ, ਸਤਾਈ ਸੌ ਰੁਪਏ ਐਮ ਆਰ ਪੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਵਿੱਚ ਅਸੀਂ ਜਾ ਰਹੇ ਹਾਂ ਪਿੰਡ ਤੋਂ ਲੁਧਿਆਣੇ ਸ਼ਹਿਰ ਦੀ ਘੰਟਾ ਘਰ ਮਾਰਕੀਟ, ਚੌੜਾ ਬਾਜ਼ਾਰ ਤੇ ਲੁਧਿਆਣੇ ਦੇ ਮਸ਼ਹੂਰ Harman traders ਕੋਲ ਜਾਵਾਂਗੇ, ਜਿੱਥੇ ਆਪਾਂ ਵੱਖ-ਵੱਖ ਬੂਟਾਂ ਦੀਆਂ ਵੈਰਾਈਟੀਆਂ ਚੈੱਕ ਕਰਾਂਗੇ। ਇਹ ਜੋ ਨਾਲ ਬੈਠੇ ਨੇ ਮੇਰਾ ਦੋਸਤ ਆ ਬਲਤੇਜ ਸਿੰਘ। ਅਸੀਂ ਦੋਨੇ ਜਣੇ ਅੱਜ ਜਾ ਰਹੇ ਹਾਂ ਲੁਧਿਆਣੇ ਮਾਲ ਖਰੀਦਣ ਵਾਸਤੇ। ਦਿਖਾਵਾਂਗੇ ਤੁਹਾਨੂੰ। ਆ ਮੇਰੇ ਪਿੰਡ ਦੇ ਜਾ ਰਹੇ ਨੇ ਲੱਖੀ ਹੁਣੀ। ਲਓ ਜੀ, ਹੁਣ ਪਹੁੰਚ ਗਏ ਹਾਂ ਅਸੀਂ ਮੰਡੀ ਗੋਬਿੰਦਗੜ੍ਹ। ਰਸਤੇ ਦਾ ਜਾਂਦੇ ਦਾ ਬਲੌਗ ਦਿਖਾਵਾਂਗੇ। ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਬਲੌਗ ਪਸੰਦ ਆਊਗਾ। ਜੇ ਪਸੰਦ ਆਇਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਕਿਹੜੀ ਚੀਜ਼ ਬਿਹਤਰ ਹੋਣੀ ਚਾਹੀਦੀ ਹੈ ਉਹ ਵੀ ਦਿਖਾਇਓ, ਦੱਸ ਦਿਓ ਇੱਕ ਵਾਰੀ, ਸੌਰੀ। ਤੇ ਮੈਂ ਹੁਣ ਫੇਰ ਦਿਖਾ ਦਾਂ, ਮੇਰਾ ਦੋਸਤ ਬਲਤੇਜ ਸਿੰਘ ਕਿਤੇ ਗੁੱਸਾ ਨਾ ਕਰ ਜਾਵੇ, ਗੁੱਸਾ ਬੜਾ ਛੇਤੀ ਕਰ ਜਾਂਦਾ। ਇਹਦੀ ਫੋਟੋ ਵੀ ਮੈਂ ਤੁਹਾਨੂੰ ਦਿਖਾਉਣਾ ਆ। ਲੈ ਵੀ ਹੋ ਜਾ ਤਗੜਾ ਬਲਤੇਜ, ਫੇਰ ਨਾ ਕਹੀਂ ਵੀ ਮੈਂ ਦਿਖਾਇਆ ਨਹੀਂ ਸੀ ਤੈਨੂੰ। ਇਹ ਅੱਸੀ ਨੱਬੇ ਤੇ ਗੱਡੀ ਜਾਣ ਡਈ ਆ ਤੇ ਆਹ ਦੇਖੋ ਰੋਡ ਵੀ ਖੁੱਲ ਗਿਆ, ਨਹੀਂ ਤਾਂ। ਲਓ ਜੀ, ਹੁਣ ਲੱਗੇ ਆ ਪੈਟਰੋਲ ਪੰਪ ਤੇ ਤੇਲ ਪਵਾਉਣ। ਡੀਜ਼ਲ ਆ ਜੀ ਇਹ, ਡੀਜ਼ਲ ਪਵਾਵਾਂਗੇ। ਪਹੁੰਚ ਚੁੱਕੇ ਆ ਜੀ ਆਪਾਂ ਤੇ ਲੁਧਿਆਣੇ ਪੁਲ ਦੇ ਉੱਤੇ ਲੱਗਿਆ ਹੋਇਆ ਬਹੁਤ ਭਾਰੀ ਜਾਮ, ਪਤਾ ਨਹੀਂ ਕਿੰਨੇ ਕੁ ਟਾਈਮ ਤੱਕ ਚੱਲਿਆ। ਤੁਰਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਹਰਗੁਣ ਦਾ ਡੈਡੀ ਏ, ਹਰਗੁਣ ਨੂੰ ਦਿਖਾਵਾਂਗੇ ਵੀ ਆਹ ਦੇਖ ਹਰਗੁਣ, ਤੇਰੇ ਡੈਡੀ ਦੀ ਵੀਡੀਓ ਬਣਾਈ ਏ। ਇਹ ਰੋਡ ਦੇ ਉੱਤੇ ਨੂੰ ਜਾ ਰਹੇ ਨੇ ਲੋਕ। ਇੱਧਰ ਤਾਂ ਲੱਗਿਆ ਵਾ, ਪਰ ਹੁਣ ਤਾਂ ਚੱਲ ਪਿਆ ਆ।
ਰੋਡ ਤੋਂ ਉੱਪਰ ਕਾਲਾ ਜਾ ਬਦਲੋ।
ਹੁਣ ਆਹ ਗੁਰਦੁਆਰਾ ਸਾਹਿਬ ਆ ਜੀ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਆ ਜਿਹੜਾ ਇੱਧਰ ਦਿਖ ਰਿਹਾ ਸਾਈਡ ਤੇ।
ਸਾਡਾ ਕਰੇਟਾ ਮਿਲਾਂਗੀ, ਕਰੇਟਾ ਵਿੱਚ ਕੁਛ ਇਹ ਭੈਣ ਚੋਦ ਕਰਨ ਕੀ ਗਿਆ ਬੰਦਾ ਯਾਰ ਦੱਸ।
ਪਤਾ ਨਹੀਂ ਜੀ ਕੀ ਕਰਨ ਡਿਆ ਆ। ਚਲੋ ਹਾਂਜੀ, ਆਪਾਂ ਪਹੁੰਚ ਚੁੱਕੇ ਆ Ludhiana ਸ਼ਹਿਰ ਦੇ ਵਿੱਚ। ਜਾਮ ਲੱਗਿਆ ਹੋਇਆ, ਜਿੱਦਾਂ ਕਿ ਥੋੜੀ ਜਿਹੀ ਵੀਡੀਓ ਬਣਾਈ ਆਪਾਂ ਨੇ, ਤੁਹਾਨੂੰ ਦਿਖਾਇਆ। ਬਾਕੀ ਹੁਣ ਆਪਾਂ ਉੱਥੇ ਵੀਡੀਓ ਬਣਾਵਾਂਗੇ ਜਿੱਥੇ ਆਪਾਂ ਨੇ ਜਾਣਾ ਆ ਮਾਲ ਲੈਣ ਵਾਸਤੇ, ਫਿਰ ਤੁਹਾਨੂੰ ਉੱਥੇ ਦੇ ਵੀਡੀਓ ਬਣਾ ਕੇ ਬਲੌਗ ਦੇ ਵਿੱਚ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਸਾਡੇ ਨਾਲ ਬਲੌਗ ਦੇ ਵਿੱਚ। ਹਰਮਨ ਜੀ ਟ੍ਰੇਡਰਸ Ludhiana ਪਹੁੰਚ ਚੁੱਕੇ ਹਾਂ ਆਪਾਂ। ਚਲੋ ਅੰਦਰ ਜਾ ਕੇ ਤੁਹਾਨੂੰ ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਹਰਮਨ ਜੀ ਟ੍ਰੇਡਰ ਦੇ ਨਾਲ। ਫਿਲਹਾਲ ਤਾਂ ਗੱਡੀ ਵਿੱਚ ਅਸੀਂ। ਲਓ ਜੀ, ਅਸੀਂ ਆ ਗਏ ਹਾਂ Harman traders Ludhiana ਦੇ, ਹਨਾ। ਆਓ ਬੈਠੇ ਹਾਂ ਵਰੁਣ ਜੀ।
ਛੱਤੀ ਬਾਕਸ ਦੀ ਪੈਕਿੰਗ ਹੈਗੀ ਹੈ ਇਹਦੇ
ਮਾਲ ਭਰਿਆ ਪਿਆ ਪੂਰਾ। ਐਨ ਐਕਸ ਜੀ ਕੋਲੰਬਸ ਮਾਡਲ, ਕੋਲੰਬਸ।
ਬਾਰਾਂ ਪੀਸ ਦੀ ਪੈਕਿੰਗ ਹੈਗੀ ਹੈ। ਐਮ ਐਲ ਮੀਟਰ ਹੈਗੀ ਵਧੀਆ।
ਕਰਦੇ ਆ।
ਲੈ ਲੈ ਬਾਹਰ
ਲਖਾਨੀ ਕੈਂਪਸ ਕੋਲੰਬਸ ਅਬਰੋਸ
ਜਿਹਦੇ ਚ ਆਪਾਂ ਲਾ ਸਕਦੇ ਹਾਂ, ਆਪਾਂ ਲਾ ਸਕਦੇ ਹਾਂ।
ਇਹਦੇ ਚ ਨਹੀਂ ਬਣੀ ਗੱਲ।
ਬਾਕਾ ਬੁੱਕੀ ਸੌਫਟਰਨ J Q R N X G model.
Pathankot ਦਾ ਐਡਾ ਧੁਰੀਆ ਇਨਸਾਨ ਹੈ ਜਿਹੜਾ ਹਰ ਪਾਸੇ ਜਾਂਦਾ ਹੈ, ਤੇ ਉਹਨੇ ਮੇਰੇ ਕੋਲ ਮੰਗਾ ਲਿਆ, ਪੇਟੀ ਮੰਗਾ ਲਈ ਉਹਨੇ।
ਅਗਰ ਲੁਧਿਆਣੇ ਦੇ ਵਿੱਚ ਬ੍ਰੈਂਡ ਮਿਲਦਾ ਆ, ਉਹ ਵੀ ਟੌਪ ਕੁਆਲਿਟੀ ਦਾ, ਤਾਂ ਹਰਮਨ ਜੀ ਟਰੇਡਰ। ਅੱਜ ਪਹਿਲੀ ਵਾਰੀ ਇੱਥੇ ਆਏ ਹਾਂ, ਦੇਖਦੇ ਹਾਂ ਕੀ ਬਣਦਾ ਆ।
ਹਾਂਜੀ, ਤੇ ਆਪਣਾ ਬਲੌਗ ਵਾਸਤੇ ਆਪਾਂ ਆਏ ਹਾਂ Ludhiana Harman traders,
ਇਹ
ਦਿਖਾਵਾਂਗੇ ਤੁਹਾਨੂੰ, ਮਿਲਾਂਗੇ। ਲਓ ਜੀ, ਐਨ ਐਕਸ ਜੀ ਮਾਡਲ ਆ, ਸਤਾਈ ਸੌ ਰੁਪਏ ਐਮ ਆਰ ਪੀ ਆ ਤੇ ਜਿਹੜੀ ਆਪਾਂ ਨੂੰ ਮਿਲ ਰਹੀ ਆ ਇਹ।
ਹਾਂ, ਤੇ ਪਹਿਲੀ ਦੇਖੋ ਤਾਂ ਮੈਂ
ਬਾਜ਼ਾਰ ਦੇ ਵਿੱਚ ਬਹੁਤ ਬਹੁਤ ਜ਼ਿਆਦਾ ਰੇਟਾਂ 'ਤੇ ਚੀਜ਼ਾਂ ਮਿਲਦੀਆਂ ਨੇ ਇਹ। ਲਓ ਜੀ, ਹੁਣ ਦਿਖਾ ਰਿਹਾ ਦੁਕਾਨ ਦਾ ਫਰੰਟ ਤੇ ਇਹ ਬੈਠੇ ਨੇ ਹਰਮਨ ਜੀ ਟਰੇਡਰ, ਲੁਧਿਆਣੇ ਦੇ ਕਾਫੀ ਮਸ਼ਹੂਰ ਵਿਅਕਤੀ ਨੇ। ਲਓ ਜੀ, ਇਹ ਵੀ ਆਪਣੇ ਵੀਰ ਨੇ ਜਿਹੜੇ ਆਪਾਂ ਨੂੰ ਮਾਲ ਚੁਕਾਉਂਦੇ ਨੇ, ਇਹਨਾਂ ਨਾਲ ਥੋੜ੍ਹਾ ਬਹੁਤਾ ਹਾਸੀ ਮਜ਼ਾਕ ਹੋ ਜਾਂਦਾ ਹੈ ਆਪਣਾ।
ਬਸ ਹੁਣ ਤੁਹਾਡੀ ਲਾ ਦੇਣੀ ਆ ਮੈਂ ਡੀਪੀ ਇਹਦੇ ਵਿੱਚ ਜਾ ਕੇ ਵੀ ਆਹ ਬੰਦੇ ਆ ਜਿਹੜੇ ਉਹ ਕਰਨ ਵਾਲੇ ਆ, ਸਾਨੂੰ ਮਾਲ ਚੁਕਾਉਣੇ ਵਾਲੇ ਆ, ਇਹਨਾਂ ਨੇ ਉਹ ਕਰਿਆ ਹੋਇਆ।
ਚੱਲਦੇ ਆ ਹੁਣ ਉੱਪਰ, ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਇਹ ਹੈਗਾ ਵੇਅਰ ਹਾਊਸ ਹਰਮਨ ਜੀ ਟਰੇਡਰ Ludhiana ਜੀ ਦਾ, ਤੇ ਇਹ ਬੈਠੇ ਨੇ ਬਲਤੇਜ ਸਿੰਘ ਜੀ। ਦੇਖੋ ਆਹ ਬੂਟ ਦੇਖੋ, ਕੁਆਲਟੀਆਂ ਬੂਟਾਂ 'ਚ ਵਰਾਇਟੀ ਬਹੁਤ ਬਹੁਤ ਜ਼ਿਆਦਾ ਮਿਲ ਜੂਗੀ ਤੁਹਾਨੂੰ ਇੱਥੇ।
ਹਾਂਜੀ ਸਰ,
ਹੈ ਕੁਝ ਆਪਣੇ ਹੱਥ ਥੋੜਾ ਐਨ ਐਕਸ ਨੂੰ ਹੱਥ ਪਾ ਲਿਓ।
ਪਤਾ ਕੀ ਗੱਲ ਹੈ ਜੀ, ਇਹ ਮੈਨੂੰ ਇਹਦੇ ਵਿੱਚ ਆਵਾਜ਼ ਬੰਦ ਕਰਨੀ ਕਰਨੀ ਪੈ ਜਾਣੀ ਹੈ। ਮੈਂ ਤੁਹਾਨੂੰ ਦੱਸਾਂ, ਤੂੰ ਬਜਟ ਤੂੰ ਹੱਥ ਮਾਰ।
ਵਰਾਇਟੀ ਬਹੁਤ ਬਹੁਤ ਜ਼ਿਆਦਾ ਵਰਾਇਟੀਆਂ ਨੇ, ਪਰ ਬੰਦਾ ਆਪਣੇ ਹਿਸਾਬ ਹਿਸਾਬ ਦੇ ਨਾਲ ਹੀ ਚੀਜ਼ ਲੈਂਦਾ, ਕਿਉਂਕਿ ਸਾਡਾ ਜਿੰਨਾ ਬਜਟ ਬਣਾ ਕੇ ਅਸੀਂ ਆਏ ਸੀ, ਉਸ ਹਿਸਾਬ ਦੇ ਨਾਲ ਹੀ ਇਹ ਚੀਜ਼ਾਂ ਲਵਾਂਗੇ।
ਉਹ ਰਹਿਣ ਦੇ ਯਾਰ, ਸਾਡਾ ਦਿਲ ਘਟ ਜਾਂਦਾ ਆ, ਫਿਰ ਅਸੀਂ ਉਹਨਾਂ ਚੋਂ ਘਟਾ ਦੇਣੇ ਆ ਕੋਈ।
ਤੇ ਚੱਕ ਲੈਣਾ ਫਿਰ।
ਬਹੁਤ ਬੂਟ ਹੈਵੀ ਆ ਬਈ, ਇੰਨਾ ਭਾਰਾ ਬੂਟ।
ਉੱਨੀ ਸੌ ਰੁਪਏ ਦਾ।
ਓਹੋ, ਉੱਨੀ ਸੌ ਰੁਪਏ ਐਮ ਆਰ ਪੀ ਵਾਲਾ ਬੂਟ ਆ ਜੀ। ਦੇਖੋ ਦੇਖੋ, ਵਰਾਇਟੀਆਂ ਚੈੱਕ ਕਰੋ ਤੁਸੀਂ, ਕੁਆਲਿਟੀ ਚੈੱਕ ਕਰੋ।
ਹੈਲੋ ਜੀ, ਤੇਈ ਸੌ ਰੁਪਏ, ਸਤਾਈ ਸੌ ਨੜਿਨਵੇਂ।
ਕੋਲੰਬਸ ਦਾ ਓਰੀਜਨਲ ਐਨ ਐਕਸ ਜੀ ਮਾਡਲ, ਵਾਹ। ਆਹ ਦੇਖੋ ਜੀ, ਕੁਆਲਿਟੀ ਚੈੱਕ ਕਰੋ ਬੂਟ, ਵਾਹ, ਬਹੁਤ ਹੀ ਵਧੀਆ ਤੇ ਜਾਇਜ਼ ਰੇਟਾਂ ਦੇ ਉੱਤੇ ਮਿਲਦੇ ਨੇ ਇਹ, ਜੇ ਤੁਸੀਂ ਆਵੋ Ludhiana ਟਰੇਡਰ, Harman traders Ludhiana.
ਜੇ ਲੈਣੇ ਆ ਤੇ ਜੋੜੇ ਵੀ ਪਾ ਜੇ ਰੱਖ ਦੇ ਦੇਣੇ, ਵਿਕਦਾ ਤੁਹਾਡੇ ਕੋਲ। ਜੇ ਮੰਨ ਲੈ ਇੱਕ ਦਾ ਵਜ਼ਨ, ਇੱਕ ਦਾ ਵਜ਼ਨ ਮਿਕਸ ਲਗਾ ਲਓ।
ਵਾਕਈ ਆਹ ਦੇਖੋ ਕਿੰਨਾ ਹਲਕਾ, weight ਹੀ ਨਹੀਂ ਹੈਗਾ। ਲਖਾਨੀ ਦਾ ਓਰੀਜਨਲ ਬੂਟ, ਵਾਹ ਯਾਰ, weight ਹੀ ਹੈ ਨਹੀਂ ਇਹਦੇ ਵਿੱਚ।
ਪਰ ਸਾਈਜ਼ ਵੱਡਾ ਆ ਆਪਣਾ।
ਹੁਣ ਨਵੇੜ ਦੇ ਥੋੜਾ ਜਿਹਾ ਕਰ ਯਾਰ ਬੰਦ ਆ ਤੇ ਨਹੀਂ
ਤੇ ਇਹ ਇੰਪੋਰਟਡ ਦੇ ਵਿੱਚ
ਅੰਦਰ ਆਈ ਗੌਰਵ, ਗੌਰਵ, ਇਹ ਪੀਸ ਇਹਨਾਂ ਦੇ ਇੱਕ ਨਾ ਜੋੜਾ ਚ ਪਾਈ, ਚ ਜੋੜਾ ਇੱਕ ਹੋਰ ਪਿਆ ਇੱਥੇ, ਡੱਬਾ ਲੱਪਾ ਦੀ ਚ, ਠੀਕ ਹੈ। ਚਾਰ ਜੋੜੇ ਇਹ ਨੇ, ਦੇਖੇ ਤੇ ਚਾਰ ਚਾਰ ਲਿਖੇ, ਚਾਰ ਚਾਰ ਹੀ ਹੋਣੇ ਦੇ, ਠੀਕ ਹੈ।
ਚਾਰ ਚਾਰ ਨੇ, ਪੰਜ ਪੰਜ ਮੈਂ ਕਹਿੰਦਾ ਜ਼ਿਆਦਾ ਨਹੀਂ।
ਚਾਰ ਚਾਰ ਹੈ। ਜੇ ਕਿਸੇ ਛੇ ਨੰਬਰ ਸਾਈਜ਼ ਜ਼ਰੂਰ ਪਾਈ, ਠੀਕ ਹੈ। ਇਹਦਾ ਸੱਤ ਤੋਂ ਨੌ ਸੀਗਾ, ਉੱਥੇ ਮਾਲ ਪਿਆ ਹੈ, ਠੀਕ ਹੈ। ਇਹ ਚ ਛੇ ਚ ਪਾ ਦੀ, ਇਹ ਚ ਛੇ ਚ ਪਾ ਦੀ, ਇਹ ਚ ਛੇ ਚ ਪਾ ਦੀ, ਠੀਕ ਹੈ। ਪਰਚੀ ਦੇਖ ਲਈ।
ਇਹ ਕਿੰਨੇ ਦਾ?
ਉਹ ਯਾਰ
ਇਹ ਸਾਢੇ ਛੇ ਸੌ।
ਇੱਥੇ ਰੱਖ ਦੇ ਬਈ।
ਗੁਰਮੀਤ, ਕਰੋ ਯਾਰ ਥੋੜਾ ਜਿਹਾ ਮੈਨੂੰ ਦੋ ਮਿੰਟ ਲਈ ਕਲੋਜ਼ ਕਰੋ ਬਈ।
ਹਾਂਜੀ ਸਰ। ਚਲੋ ਕਲੋਜ਼ ਕਰਦੇ ਆਂ, ਫਿਰ ਅੱਗੇ ਦਾ ਬਲੌਗ ਫੇਰ ਬਣਾਉਂਦੇ ਆਪਾਂ। ਬਿੰਨੀ ਬਾਈ ਆਪਣਾ ਸਿਲੈਕਟ ਕਰਾ ਰਿਹਾ ਆਪਣੇ ਵਾਸਤੇ ਮਾਲ। ਵੀ ਆ ਬਿੰਨੀ ਜਿਹੜਾ, ਇਹਨੂੰ ਕੋਈ ਵੀ ਮਾਲ ਪਸੰਦ ਨਹੀਂ ਆਉਂਦਾ, ਪਤਾ ਨਹੀਂ ਕਿਆ ਬੰਦਾ ਆ।
ਬੱਲੇ ਯਾਰ, ਤੂੰ ਬਣਾ ਦੇ ਪੈਸਾ ਨਹੀਂ ਲੱਗੀ
ਆ ਬਲਤੇਜ ਸਿੰਘ ਮੇਰਾ ਨਾਂ ਆ ਬੰਦੇ ਦਾ, ਬੜਾ ਸੋਹਣਾ
ਬੜਾ ਨਗੋਜਰ ਜਿਹਾ ਬੰਦਾ ਹੈ। ਆਪਣਾ
ਵਜਨ ਵਾਲਾ ਨਾਮ ਆ ਬਈ, ਵਜਨ ਵਾਲਾ ਨਾਮ ਚੱਕੀ ਫਿਰਦਾ ਆ ਬਲਤੇਜ ਸਿੰਘ।
ਉਹ ਚੱਲ ਐਂ ਕਰ ਮੇਰੇ ਵੀਰ, ਬਣ ਗਿਆ ਬਹੁਤ ਵੀਡੀਓ ਤੇਰੀਆਂ, ਤੂੰ ਐਂ ਕਰ ਆਪਣਾ ਮਾਲ ਹੋਰ ਦੇਖ ਲੈ ਮੇਰਾ ਸੋਹਣਾ ਵੀਰ।
ਹਾਂਜੀ ਹਾਂ, ਚਲੋ ਫਿਰ ਆਪਾਂ ਕੰਪਲੀਟ ਤੇ ਆਪਾਂ ਹੁਣ ਚੱਲਦੇ ਆਂ, ਪੈਸੇ ਗਿਣਾਉਂਦੇ ਆ ਇਹਨਾਂ ਨੂੰ, ਠੀਕ ਆ ਬਈ। ਆਈ ਦਾ ਆ ਨਾ ਮਾਲ ਤਾਂ ਸਿਰਾ ਹੀ ਸਿਰਾ ਲੱਗਿਆ ਹੁੰਦਾ, ਪੈਸੇ ਜਿੰਨੇ ਮਰਜ਼ੀ ਲੈ ਕੇ ਆ ਜਾਓ ਸਾਰੇ ਘੱਟ ਪੈ ਜਾਂਦੇ ਨੇ। ਇੰਨੀਆਂ ਜ਼ਬਰਦਸਤ ਤੇ ਵਧੀਆ ਵਧੀਆ ਆਈਟਮਾਂ ਰੱਖੀਆਂ ਹੋਈਆਂ ਨੇ ਇਹਨਾਂ ਨੇ, ਜਿਹਨੂੰ ਹੱਥ ਲਾਓ ਐਂ ਦਿਲ ਕਰਦਾ ਵੀ ਇਹ ਵੀ ਵਧੀਆ ਯਾਰ, ਇਹ ਵੀ ਵਧੀਆ, ਇਹ ਵੀ ਵਧੀਆ, ਪਰ ਲੈ ਕੇ ਕਿਹੜਾ ਜਾਈਏ। ਹੈ ਨਾ ਕਮਾਲ ਦਾ। ਦਿਖਾ ਇੱਧਰ ਨੂੰ ਉੱਪਰ ਕਰਕੇ ਜਿਵੇਂ ਦਿਖਾਉਂਦੇ ਹੁੰਦੇ ਆ, ਇੱਧਰ ਦੇਖ।
ਬਾਕਾ
ਵਾਕਾ ਬੁੱਕੀ, ਵਾਕਾ ਹੀ।
ਚਲੋ ਜੀ।
ਚਲੋ ਵਧੀਆ ਜੀ, thank you sir, ਧੰਨਵਾਦ। ਹੁਣ ਆਪਾਂ ਜਾ ਰਹੇ ਹਾਂ ਮੇਨ ਗੇਟ 'ਤੇ, ਬਾਹਰਲੀ ਸਾਈਡ ਬਿੱਲ ਬਣਵਾਉਂਦੇ ਹਾਂ ਅਤੇ ਪੈਸੇ ਪੇ ਕਰਦੇ ਹਾਂ। ਆ ਬੈਠੇ ਹਾਂ ਵਰੁਣ ਜੀ ਅਤੇ ਆਪਣਾ ਬਿੱਲ ਬਣਵਾ ਰਹੇ ਨੇ। ਪੂਰੀ ਲਿਸਟ ਬਣਾਈ ਹੋਈ ਹੈ ਇਹਨਾਂ ਨੇ, ਕਿਹੜੇ ਕਿਹੜਾ ਬੂਟ ਲਿਆ, ਕਿੰਨੇ ਦਾ ਲਾਇਆ। ਪਹਿਲਾਂ ਆਪਾਂ ਨੂੰ ਵਿਖਾਉਣਗੇ, ਫਿਰ ਆਪਾਂ ਜਿੰਨਾ ਬਣਦਾ ਹੈ ਮਾੜਾ ਮੋਟਾ ਰਹਿਤ ਵਗੈਰਾ ਕਰਾ ਕੇ ਬਿੱਲ ਪੇ ਕਰ ਦਾਂਗੇ। ਇੰਨੇ ਨੂੰ ਹਰਮਨ ਜੀ ਆ ਜਾਣਗੇ। ਤੁਹਾਨੂੰ ਦੁਕਾਨ ਦਾ ਵਿਊ ਦਿਖਾਉਂਦੇ ਹਾਂ। ਉੱਥੇ ਬਹੁਤ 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 ਵਧੀਆ ਵਧੀਆ ਵਰਾਇਟੀ ਵਰਾਇਟੀ ਹਰ ਇੱਕ ਵਰਾਇਟੀ ਦਾ ਬੂਟ ਲੱਗਿਆ ਹੋਇਆ। ਆ ਗਿਆ ਮੇਰਾ ਵੀਰ ਜੀ, ਆਹ ਮੇਰਾ ਵੀਰ ਇੱਕ ਹੋਰ ਖੜ੍ਹਾ ਆ। ਦੇਖੋ ਬਾਹਰ ਤੋਂ ਤੁਹਾਨੂੰ ਵਿਊ ਦਿਖਾ ਦਿੰਦੇ ਹਾਂ, ਕਈ ਵਾਰ ਪਛਾਣਨਾ ਵੀ ਔਖਾ ਹੁੰਦਾ ਵੀ ਇੱਦਾਂ ਕਿੱਦਾਂ ਵਾ, ਕਿੱਥੇ ਆ ਦੁਕਾਨ, ਕਿਉਂਕਿ ਜਿਹੜੀ ਇਹ ਮਾਰਕੀਟ ਆ ਨਾ, ਇਹ ਸਾਰੀ ਮਾਰਕੀਟ ਹੋਲਸੇਲਰਾਂ ਦੀ ਮਾਰਕੀਟ ਹੈ ਅਤੇ ਹਰ ਇੱਕ ਚੀਜ਼ ਬ੍ਰੈਂਡਡ ਬੂਟ ਵਗੈਰਾ ਜਾਂ ਮਤਲਬ ਕੁਛ ਵੀ ਜਿਹੜਾ ਆਪਾਂ ਨੂੰ ਹੋਲਸੇਲ 'ਤੇ ਲੈਣਾ, ਉਹ ਇੱਥੇ ਚੀਜ਼ਾਂ ਮਿਲ ਜਾਂਦੀਆਂ ਨੇ। ਇਹ ਵੀ ਆਪਣਾ ਵੀਰ ਨੇ, ਇਹ ਵੀ ਆਪਾਂ ਨੂੰ ਮਾਲ ਸਿਲੈਕਟ ਕਰਵਾਉਂਦੇ ਨੇ ਅਤੇ ਠੀਕ ਹੈ ਨਾ। ਇਹ ਹਰਮਨ ਜੀ ਟਰੇਡਰ ਦੇ ਇੱਥੇ ਨੇ ਅਤੇ ਉਹ ਬੈਠੇ ਨੇ ਸਾਹਮਣੇ, ਬਲਤੇਜ ਸਿੰਘ ਜੀ ਡਿਸਕਸ ਕਰ ਰਹੇ ਨੇ, ਬਿੱਲ ਬਣਵਾ ਰਹੇ ਨੇ।
ਲਓ ਜੀ, ਇੱਥੇ ਆਪਾਂ ਨੂੰ ਆਪਣੀ ਵੀਡੀਓ ਦੀ ਜਿਹੜੀ ਵੋਲੀਅਮ ਆਵਾਜ਼ ਆ ਉਹ ਬੰਦ ਕਰਨੀ ਪਈ, ਕਿਉਂਕਿ ਪਿੱਛੇ ਐਲ ਸੀ ਡੀ 'ਚ ਗੀਤ ਲੱਗਿਆ ਹੋਇਆ ਸੀ ਅਤੇ ਆਪਣੇ ਕਾਪੀਰਾਈਟ ਆ ਜਾਣਾ ਸੀ। ਅਤੇ ਭਾਜੀ ਹਰਮਨ ਜੀ ਆ ਗਏ ਨੇ ਅਤੇ ਹੁਣ ਬਿੱਲ ਪੇ ਕਰਾਂਗੇ ਅਤੇ ਬਿੱਲ ਪੇ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਦੂਜੀ ਸ਼ੋਪ ਦੇ ਉੱਤੇ ਇਹਨਾਂ ਦੀ ਰਿਟੇਲ ਵਾਲੀ 'ਤੇ, ਅਤੇ ਉੱਧਰ ਕੁਝ ਜੁੱਤੀਆਂ, ਬੂਟ ਵਗੈਰਾ ਲੈ ਕੇ ਮਾਸਟਰ ਜੀ ਵਾਸਤੇ ਫਿਰ ਆਪਾਂ ਘਰਾਂ ਨੂੰ ਚੱਲਦੇ ਪਾਵਾਂਗੇ।
Harman traders ਜੀ Ludhiana ਚੱਲ ਰਿਹਾ ਪੈਕਿੰਗ ਤੇ ਆਪਣੇ ਵਰੁਣ ਭਾਜੀ ਤੇ ਮਾਰ ਬੜੀ ਮਾਰਕੀਟ ਐਨ ਲੱਗੀ ਹੋਈ ਆ, ਭਰੀ ਹੋਈ ਆ ਬਾਈ।
ਚਲਿਏ ਫਿਰ, ਆ ਗਏ, ਚਲੋ।
ਇੱਕ ਅੱਧਾ ਬੰਨ ਲੈਣ ਦੋ।
ਉਹ ਨਿਆ ਬਿੱਲ ਬਣੇ, ਚਲ ਠੀਕ ਹੈ, ਓਕੇ। ਹਾਂ, ਪਤਾ ਨਹੀਂ ਹਾਂ ਥੋੜਾ ਗਿਲਿਆ ਹਾਂ।
ਮਾਲ ਹੋ ਗਿਆ ਆਪਣਾ ਪੈਕ, ਪੈਕ ਮਾਲ ਹੋ ਕੇ ਹੁਣ ਆਪਾਂ ਪੇਮੈਂਟ ਤਾਂ ਪਹਿਲਾਂ ਹੀ ਕਰ ਦਿੱਤੀ ਆ। ਮਾਲ ਨਿਕਲ ਗਿਆ ਆਪਣਾ ਤੇ ਚੱਲਦੇ ਹਾਂ ਹੁਣ ਆਪਾਂ ਜਾਇਜ਼।
ਕਿੰਨੇ ਜੋੜੇ?
ਚਲੋ, ਕਿੰਨੇ ਜੋੜੇ ਆ ਸਾਡੇ? ਤੇ ਆ ਕਰਤਾ ਨਾ ਉਹੀ ਕੰਮ ਲੱਸੀ ਚ ਹੈ ਅਠਾਹਠ। ਆ ਦੇਖੋ, ਇਹਨਾਂ ਨੂੰ ਪਤਾ ਆ ਸਾਰਾ, ਸਾਰਾ ਪਤਾ ਆ ਬਈ ਤੁਹਾਨੂੰ।
ਬਿੱਲ ਦੇ ਬਿੱਲ ਕਿੱਥੇ ਨੇ? ਬਿੱਲ ਦੇਣਾ।
ਹਰਮਨ ਜੀ ਟਰੇਡਰ ਬਿੱਲ ਕਿੰਨੇ ਦਾ ਆ?
ਟੈਂਕੀ ਤੋਂ ਅੱਗੇ ਵਾਈਟ ਬਿਲਡਿੰਗ ਹੈ।
ਰੱਖੀ ਕੋਲ, ਫੋਟੋਆਂ ਵੀ ਖਿੱਚ ਲਾਂਗੇ ਆਪਾਂ ਨਾ ਬਾਅਦ ਦੇ ਵਿੱਚ, ਫਿਰ ਦਿਖਾਵਾਂਗੇ। ਆਪਣੀ ਵੀ ਵੀਡੀਓ ਦਿਖਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਫਿਰ ਤੁਸੀਂ ਨੇ ਭੁੱਲ ਜਾਣਾ ਵੀ ਸ਼ਾਇਦ ਵੀ ਕੌਣ ਸੀ ਇਹ, ਕਿਹਦਾ ਬਲੌਗ ਆ, ਹਨਾ। ਤਾਂ ਕਰਕੇ ਬਾਈ ਆਪੋ ਵੀਡੀਓ ਵੀ ਦਿਖਾਉਣੀ ਪੈਂਦੀ ਆ, ਇੱਥੇ ਬਣਾਈ ਹੋਈ ਆ ਇਸੇ ਲਈ। ਹਰਮਨ ਜੀ ਟ੍ਰੇਡਰ Ludhiana ਦੇਖਿਆ ਅੱਜ ਵੈਰਾਈਟੀਆਂ ਇਹਨਾਂ ਕੋਲ ਵੀ ਚੈੱਕ ਕੀਤੀਆਂ ਨੇ, ਵਧੀਆ ਵੈਰਾਈਟੀਆਂ ਨੇ, ਬਹੁਤ ਵਧੀਆ ਚੀਜ਼ਾਂ ਨੇ। ਚਲਿਏ ਜੀ। ਲਓ ਜੀ, ਅਸੀਂ ਹੁਣ ਪਹੁੰਚ ਗਏ ਹਾਂ ਆਪਣੀ ਗੱਡੀ ਦੇ ਕੋਲ। ਗੱਡੀ ਅਸੀਂ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਖੜਾਈ ਸੀ। ਜੇ ਗੁਰਦੁਆਰਾ ਸਾਹਿਬ ਆ ਦੁੱਖ ਨਿਵਾਰਨ, ਨੌਵੀਂ ਪਾਤਸ਼ਾਹੀ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ। ਤੇ ਉਹ ਖੜੀ ਆ ਗੱਡੀ ਤੇ ਆ ਮੇਰੇ ਨਾਲ ਦਾ ਇੱਕ ਬੰਦਾ ਜਾ ਰਿਹਾ ਮੂਹਰੇ ਮੂਹਰੇ। ਮੈਨੂੰ ਆਪਣਾ ਮੂੰਹ ਵੀ ਦਿਖਾਣਾ ਆ। ਚਲੋ ਜੀ, ਅਸੀਂ ਆ ਗਏ ਹਾਂ ਗੁਰਦੁਆਰਾ ਸਾਹਿਬ ਦੇ ਬਿਲਕੁਲ ਬੈਕ ਸਾਈਡ ਦੇ ਉੱਤੇ। ਇਹ ਆਪਣੀ ਗੱਡੀ ਆ, ਹੁਣ ਇੱਥੇ ਤੋਂ ਆਪਾਂ ਲੈ ਕੇ ਤੇ ਚੱਲ ਪਾਉਂਦੇ ਆ ਘਰ ਨੂੰ। ਤੇ ਆਹ ਸਾਡੇ ਬਲੌਗ ਦਾ ਆਖਰੀ ਪੜਾਅ ਆ। ਅਸੀਂ ਲੁਧਿਆਣੇ ਤੋਂ ਸ਼ਾਪਿੰਗ ਕਰ ਲਈ ਹੈ ਤੇ ਹੁਣ ਅਸੀਂ ਚੱਲੇ ਆ ਆਪਣੇ ਘਰ ਵੱਲ ਨੂੰ ਤੇ ਕੱਲ੍ਹ ਨੂੰ ਦੁਕਾਨ ਦੇ ਵਿੱਚ ਮਾਲ ਪਹੁੰਚਾ ਦਾਂਗੇ ਤੇ ਸੇਲ ਕਰ ਦਾਂਗੇ ਸਟਾਰਟ, ਹੈ ਨਾ। ਕੱਲ੍ਹ ਨੂੰ ਮਾਲ ਲਿਆ ਕੇ ਦੁਕਾਨ ਦੇ ਵਿੱਚ ਤੇ ਸੇਲ ਕਰ ਦਾਂਗੇ ਸਟਾਰਟ। ਸੋ ਵਲੌਗ ਦੇਖਣ ਦੇ ਲਈ ਧੰਨਵਾਦ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਵੀਰਾ ਮੇਰੇ। Thank you.
ਚੰਗਾ ਜੀ, ਇਹ ਸੀ ਸਾਡਾ ਵਲੌਗ ਲੁਧਿਆਣੇ ਦੇ ਉੱਤੇ ਸ਼ੋਪਿੰਗ ਕਰਨੀ ਹਰਮਨ ਜੀ ਟਰੇਡਰਸ ਦੇ ਅੱਜ ਅਸੀਂ ਗਏ ਸੀ। ਸੋ ਬਲੌਗ ਦੇਖਣ ਦੇ ਲਈ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿੱਦਾਂ ਮੈਂ ਪਹਿਲਾਂ ਚੁੱਕ ਕਹਿ ਚੁੱਕਿਆ ਤੁਹਾਨੂੰ, ਅੱਗੇ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਤੇ।
ਗੁਰਦੁਆਰਾ ਸ਼੍ਰੀ ਦੁੱਖਨਿਵਾਰਨ ਸਾਹਿਬ। ਵਾਹਿਗੁਰੂ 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 ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ।